ਮੈਂ ਤੁਹਾਡਾ harman cheema, world wide famous. Thank you so much ਦਿਲੋਂ ਪਿਆਰ ਦੇਣ ਲਈ। So thank you so much ਇੰਨਾ ਜ਼ਿਆਦਾ ਮੇਰੀ ਵੀਡੀਓਜ਼ ਨੂੰ ਵੱਧ ਤੋਂ ਵੱਧ ਸਪੋਰਟ ਕਰਨ ਲਈ। So thank you so much ਦਿਲੋਂ। ਸੋ ਮੈਂ ਲੇਟੈਸਟ ਗਾਣਾ ਆ ਰਿਹਾ ਜੀ ਮੇਰਾ ਸਲੇਟੀਆਂ, ਸੋ ਉਹਦੀਆਂ ਦੋ ਚਾਰ ਲਾਈਨਾਂ ਮੈਂ ਤੁਹਾਨੂੰ ਰੂਬਰੂ ਕਰਨ ਲੱਗਿਆ। ਸੋ I hope ਕਿ ਤੁਸੀਂ ਪਸੰਦ ਕਰੋਗੇ। ਉਹ ਜੇ ਤੂੰ ਕਰ ਚੱਲੀ ਮੈਨੂੰ ਬਰਬਾਦ ਆ, ਉਹ ਤੇਰੇ ਕਾਰਨਾਮੇ ਕੱਲੇ ਕੱਲੇ ਯਾਦ ਆ। ਉਹ ਜੇ ਤੂੰ ਕਰ ਚੱਲੀ ਮੈਨੂੰ ਬਰਬਾਦ ਆ, ਉਹ ਤੇਰੇ ਕਾਰਨਾਮੇ ਕੱਲੇ ਕੱਲੇ ਯਾਦ ਆ। ਕਰ ਦੂੰ ਰਿਪੀਟ ਗੱਲਾਂ ਸਾਰੀਆਂ ਲਪੇਟੀਆਂ ਚੇਤੇ ਆ, ਮੈਨੂੰ ਚੇਤੇ ਆ ਤੂੰ ਛੋਟੀ ਹੁੰਦੀ ਖਾਂਦੀ ਸੀ ਸਲੇਟੀਆਂ ਚੇਤੇ ਆ। ਉਹ ਜੇ ਤੂੰ ਕਰ ਚੱਲੀ ਮੈਨੂੰ ਬਰਬਾਦ ਆ, ਉਹ ਤੇਰੇ ਕਾਰਨਾਮੇ ਕੱਲੇ ਕੱਲੇ ਯਾਦ ਆ। ਉਹ ਜੇ ਤੂੰ ਕਰ ਚੱਲੀ ਮੈਨੂੰ ਬਰਬਾਦ ਆ, ਉਹ ਤੇਰੇ ਕਾਰਨਾਮੇ ਕੱਲੇ ਕੱਲੇ ਯਾਦ ਆ। ਕਰ ਦੂੰ ਰਿਪੀਟ ਗੱਲਾਂ ਸਾਰੀਆਂ ਲਪੇਟੀਆਂ ਚੇਤੇ ਆ, ਮੈਨੂੰ ਚੇਤੇ ਆ ਤੂੰ ਛੋਟੀ ਹੁੰਦੀ ਖਾਂਦੀ ਸੀ ਸਲੇਟੀਆਂ ਚੇਤੇ ਆ।